ਕੋਈ ਨੇਤਾ ਜਾਂ ਕੋਈ ਸਮਾਜ ਸੇਵਕ ਕੋਈ ਐਸਾ ਬੰਦਾ ਆਇਆ ਜਨ ਤੁਹਾਨੂੰ ਇਹ ਕਹੇ ਕਿ ਨਹੀਂ ਅਸੀਂ ਤੁਹਾਡਾ ਤੁਹਾਨੂੰ ਹੈਲਪ ਦਵਾਨੇ ਆ। ਨਹੀਂ ਹਾਲੇ ਤੱਕ ਤਾਂ ਕੋਈ ਨਹੀਂ ਆਇਆ ਵੈਸੇ ਇੱਕ ਦੋ ਆਏ ਸੀ ਤਾਂ ਕਿਹਾ ਸੀ ਤੁਹਾਨੂੰ ਕੁਝ ਤਾਂ ਕੁਝ ਮਿਲੇਗਾ ਤਾਂ ਸਾਨੂੰ ਕੁਝ ਨਹੀਂ ਮਿਲਿਆ ਤਿੰਨ ਚਾਰ ਮਹੀਨੇ ਹੋ ਗਏ ਆ। ਕੋਈ ਆਇਆ ਨਹੀਂ ਮੁੜ ਕੇ। ਅਜਰ ਕੀ ਨਾ ਆਇਆ। ਮੈਂ ਕੁਲਦੀਪ ਸਿੰਘ ਕਟੂਚ ਨੰਬਰ ਬੋਲ ਤਾਰਦਾ। ਤੇ ਇਹ ਅਸੀਂ ਤਾਰਕਲਾਂ ਦੇ ਪੱਕੇ ਵਸਨੀਕ ਹਾਂ। ਇਹ ਸਾਡੇ ਗਰੀਬ ਪਰਿਵਾਰ ਹੈ ਜਿਨ੍ਹਾਂ ਦਾ ਮਕਾਨ 15 16 17 ਤਰੀਕ ਨੂੰ ਜਿਹੜੀ ਵੱਡੀ بارش ਹੋਈ ਉਹਦੇ ਵਿੱਚ ਇਹਨਾਂ ਨੂੰ ਮਕਾਨ ਦੀ ਜਿਹੜੀ ਨੀਹਾਂ ਜੋ ਟੱਗ ਗਈਆਂ ਤਸ ਗਈਆਂ ਤਸ ਇਸ ਤਰ੍ਹਾਂ ਗਈਆਂ ਕਿ ਇਥੋਂ ਕਮ ਸੇ ਕਮ 50 ਮੀਟਰ ਦਾ ਏਰੀਆ ਜਿਹੜਾ ਟੋਟਲੀ ਸਲਿੱਪ ਹੋ ਗਿਆ ਥੱਲੇ ਨੂੰ ਤੇ ਮਕਾਨ ਦੇ ਪਿੱਲਰ ਵੀ ਖਿੱਚੇ ਕੇ ਬਾਹਰ ਨਿਕਲ ਗਏ ਮਕਾਨ ਤੋਂ ਕੋਈ 5 ਮੀਟਰ ਬਾਹਰ ਚਲੇ ਗਏ ਬਸ ਸਾਰੇ ਬਾਰ ਮਕਾਨ ਜੋ ਹੈ ਜਿਹੜਾ ਉਹ ਕਰੈਕ ਹੋ ਗਿਆ ਅੰਦਰ ਦਾ ਕਮਰਾ ਫਟ ਗਿਆ ਸਾਰੇ ਇੱਕ ਇੱਕ ਤੇ ਕੋਨੇ ਕੋਨੇ ਵੀ ਨਿਕਲ ਗਏ ਤੇ ਇਹਨਾਂ ਨੇ ਇਹਨਾਂ ਨੇ ਵੀ ਤਰ੍ਹਾਂ ਨੇ ਗਰੀਬ ਲੋਗਾਂ ਨੇ ਇਹਨਾਂ ਨੇ ਲੋਨ ਲੈ ਕੇ 4 ਲੱਖ ਰੁਪਏ ਲੋਨ ਲਿਆ ਸੀ ਇਹਨਾਂ ਨੇ ਬੈਂਕ ਦਾ ਬੈਂਕ ਦਾ ਲੈ ਕੇ ਜਦ ਨੇ ਕਾਰ ਦਾ ਕੰਮ ਸ਼ੁਰੂ ਕੀਤਾ ਇਹਨਾਂ ਦੇ ਪਿਤਾ ਜੀ ਇੱਕ ਡਿਲੀ ਵੇਜ ਤੇ ਕੰਮ ਕਰਦੇ ਸੀ ਤੇ ਇਹ ਮੁੰਡੇ ਵੀ ਦੋਨੋਂ ਡਿਲੀ ਵੇਜ ਤੇ ਲਾ ਲੋ ਤੇ ਇਹਨਾਂ ਦਾ ਕੱਚਾ ਮਕਾਨ ਸੀ ਦੋ ਪਰ ਇੱਕ ਘਰ ਚ ਰਹਿੰਦੇ ਸੀ ਨਹੀਂ ਕਰਾਇ ਸਰਵਾਈਵ ਕਰ ਪਾਏ ਤੇ ਇਹਨਾਂ ਨੇ ਇੱਕ ਮਕਾਨ ਆਪਣਾ ਲੱਗ ਬਣਾਇਆ ਤੇ ਕੁਝ ਲੋਕ ਕਰਜ਼ਾ ਲਿਆ ਕੁਝ ਲੋਕਾਂ ਨੇ ਹੈਲਪ ਕੀਤੀ ਕੁਝ ਰਿਸ਼ਤੇਦਾਰਾਂ ਨੇ ਹੈਲਪ ਕੀਤੀ ਤੇ ਉਹ ਉਹ ਨਾ ਮਕਾਨ ਖੜਾ ਕੀਤਾ 2 ਸਾਲ ਹੋ ਗਏ 2 ਸਾਲਾਂ ਦੇ ਬਾਅਦ ਇਹ ਮਕਾਨ ਡਿੱਗ ਗਿਆ ਇਸ ਕਰਕੇ ਇਹਨਾਂ ਕੋਲ ਨਾ ਹੁਣ ਮਕਾਨ ਬਚਿਆ ਨਾ ਪੈਸੇ ਬਚੇ ਉਤੋਂ ਉਧਾਰੀ ਹੈ ਔਰ ਬੈਂਕਾਂ ਦਾ ਸਪੈਸ ਅਲੱਗ ਹੋ ਗਿਆ ਹੁਣੇ ਹੁਣੇ ਬੈਂਕਾਂ ਦੇ ਇਹਨਾਂ ਨੂੰ ਜਿਆ ਤੰਗ ਕਰ ਰਹੇ ਹ ਉਹਨਾਂ ਦਾ ਵੀ ਅਸੀਂ ਕਰਜ਼ਾ ਜਿਹੜਾ ਹੈ ਉਹ ਅਸੀਂ ਆਪਣੇ ਪੱਲੋਂ ਦੇ ਕੇ ਤੇ ਇਹਨਾਂ ਦਾ ਕਰਜ਼ਾ ਕਲੀਅਰ ਕਰਾਇਆ ਤਾਂ ਕਿ ਇਹਨਾਂ ਨੂੰ ਕਰਜ਼ਾ ਘੱਟ ਵੀ ਗਿਆ ਮਕਾਨ ਵੀ ਗਿਆ ਪੈਸੇ ਵੀ ਗਏ ਤੇ ਹੁਣ ਅਨਸ ਸੀ ਬੈਂਕ ਦਾ ਵੀ ਕਰਜ਼ਾ ਹੋਰ ਸਿਰ ਤੇ ਚੜ ਜਾਏ ਇਸ ਕੋ ਤੇ ਬਚਾਉਣ ਲਈ ਨਾ ਅਸੀਂ ਕਲੀਅਰ ਕਰਾਇਆ ਤੇ ਇਹਨਾਂ ਨੂੰ ਮੈਂ ਆਪਣੇ ਘਰ ਸ਼ਿਪ ਕੀਤਾ ਹੈ ਕਿ ਸਾਡੇ ਕਰਕੇ ਇਹਨਾਂ ਦੀ ਹਰ ਜੋ ਹਾਲਤ ਕਰ ਰਹੇ ਆ ਪਏ ਅਸੀਂ ਸਾਡੀ ਮੰਗ ਇਹ ਹੋਈ ਹੈ ਕਿ ਇਹਨਾਂ ਨੂੰ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਦੇ ਮਦਦ ਹਾਲ ਖਰੇ ਤਾਂ ਤੇ ਇਹਨਾਂ ਨੂੰ ਮਕਾਨ ਬਣਾਉਣ ਵਿੱਚ ਆਸਾਨੀ ਹੋ ਜਾਵੇ ਔਰ ਇਹਨਾਂ ਨੂੰ ਥੋੜਾ ਹੌਸਲਾ ਮਿਲ ਜਾਵੇ ਕਿ ਸਾਡੇ ਨਾਲ ਕੋਈ ਸਰਕਾਰਾਂ ਖੜੀਆਂ ਨੇ ਜਾਂ ਕੋਈ ਐਨ ਜੀਓ ਖੜਾ ਹੈ ਜਿਹਦੇ ਨਾਲ ਇਹ ਆਪਣੇ ਮਕਾਨ ਦੀ ਅਗਲਾ ਬਲ ਤੱਕ ਰਹਿਣ ਦੇ ਯੋਗ ਇੱਕ ਛੋਟਾ ਕਮਰਾ 40 ਵਰਗਫੁੱਟ ਜਾਂ 3 ਪਾਗ ਆਪਣੇ ਰਹਿਣ ਦੇ ਕੋ ਬਣਾਉਣ ਦੇ ਵਾਸਤੇ ਆਪਣੇ ਹਰ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਮੈਂ ਤਾਂ ਚਾਹਣਾ ਕੋਈ ਸਪੈਸ਼ਲੀ ਐਨ ਜੀਓਜ਼ ਐਜਰੇ ਉਹ ਕਰ ਦੇਣ ਜਾਂ ਗਵਰਨਮੈਂਟਰ ਕੇ ਹੇਤੇ ਕੋਈ ਨਾ ਕੋਈ ਸਰਕਾਰਾਂ ਬਚਰੀਆਂ ਆਪਣੇ ਹੈਲਪ ਕਰ ਸਕਦੀ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰਲੀ ਮਾਲੀ ਹਾਲਤ ਕੀਤੀ ਜਾਵੇ ਬਾਕੀ ਇਹਨਾਂ ਨੂੰ ਖਾਣ ਪੀਣ ਦੀ ਕੋਈ ਟੈਨਸ਼ਨ ਨਹੀਂ ਪਰ ਜਿਹੜਾ ਕੁਮਾਰਿਆ ਉਹ ਹੀ ਖਾ ਰਿਹਾ ਬਾਕੀ ਬੱਚਾ ਕੁਝ ਨਹੀਂ ਸਕਦਾ ਇਸ ਕਰਕੇ ਇਹਨਾਂ ਨੂੰ ਮਾਲੀ ਹਾਲਤ ਨੂੰ ਸੁਧਾਰਨ ਵਾਸਤੇ ਇਹਨਾਂ ਨੂੰ ਕੁਝ ਮਕਾਨ ਦੀ ਖੜਾ ਕਰਨ ਵਾਸਤੇ ਸਰਦੀ ਛਤ ਸਰ ਤੇ ਛਤ ਪਾਉਣ ਵਾਸਤੇ ਇਹਨਾਂ ਨੂੰ ਕੁਝ ਨਾ ਕੁਝ ਮਾਲੀ ਤੌਰ ਤੇ ਦਿੱਤਾ ਜਾਵੇ ਕੋਈ ਫ੍ਰੈਂਸ਼ੀਅਲ ਹਰਪ ਕੀਤਾ ਜਾਵੇ ਤਾਂ ਕਿ ਇਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਆਪਣਾ ਮਕਾਨ ਚਲਾ ਸਕਣ ਕੋਈ ਨੁਮਾਇੰਦਾ ਕੋਈ ਨੇਤਾ ਕੋਈ ਆਇਆ ਇੱਥੇ ਪੁੱਛਣ ਨੇਤਾ ਇੱਥੇ ਸਿਰਫ ਕੋਈ ਇੱਕ ਚੇਅਰਮੈਨ ਆਪਾਦ ਪਾਰਟੀ ਦੇ ਸੰਧੂ ਸਾਹਿਬ ਦੇ ਪੀਏ ਆਈ ਸੀਗੇ ਉਹਨਾਂ ਨੇ ਸਾਨੂੰ ਤਾਂ ਦਾਸਾ ਦਾਸਾ ਤਾਂ ਕਿ ਤੁਹਾਨੂੰ ਅਸੀਂ ਰਾਸ਼ਨ ਪਾਣੀ ਜ਼ਰੂਰ ਭੇਜਾਂਗੇ ਤੇ ਜਬ ਫਾਈਨੈਂਸ਼ੀਅਲ ਅਪਲਿਕ ਲੇਕਿਨ ਅਸਤਾਕ ਉਹਨਾਂ ਨੇ ਦੁਬਾਰਾ ਮੁੜ ਕੇ ਕੋਈ ਵੀ ਸਾਡਾ ਚਿੰਤਨ ਨਹੀਂ ਕੀਤਾ ਜੇ ਕੋਈ ਸੋਸ਼ਲ ਜਿਹੜੀ ਐਨਜੀਓ ਹੈ ਜਾਂ ਕੋਈ ਤਰ੍ਹਾਂ ਨਾਲ ਕੋਈ ਸਮਾਜ ਸੇਵਕ ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਉਹ ਕਿੰਨੂੰ ਕੰਟੈਕਟ ਕਰੇ ਕਿਸ ਤਰ੍ਹਾਂ ਗੱਲ ਕਰੇ ਹਾਂਜੀ ਅਗਰ ਇਹਨਾਂ ਨੂੰ ਕੋਈ ਵੀ ਐਨਜੀਓ ਹੈ ਜਾਂ ਗਵਰਨਮੈਂਟ ਜੋ ਵੀ ਦਾ ਕਰਨਗੇ ਜਾਂ ਕੋਈ ਹੋਰ ਆਪਣੇ ਸਟੇਟਸ ਵਾਲਾ ਆਦਮੀ ਆਪਣਾ ਅਮੀਰ ਆਦਮੀ ਹੈ ਕੋਈ ਐਨਜੀਓ ਜੋ ਵੀ ਐਨਜੀਓ ਹੈ ਐਨਜੀਓ ਕਾਫੀ ਮੈਨੂੰ ਪਤਾ ਹੈ ਕਿ ਕਾਫੀ ਐਨਜੀਓ ਜਿਹੜੇ ਲੋਕਾਂ ਦੀ ਹੈਲਪ ਕਰਦੇ ਆ ਹਰ ਤਰੀਕੇ ਨਾਲ ਕਰਦੇ ਆ ਮੈਂ ਉਹਨਾਂ ਨੂੰ ਜਾਣਨਾ ਮਕੀ ਜਾਣ ਮੈਂ ਟੱਚ ਵੀ ਹਨ ਤੇ ਅਗਰ ਐਨਜੀਓ ਨਾਲ ਦੀ ਕੋਈ ਮਦਦ ਕਰ ਦੇਣ ਤਾਂ ਤੋਂ ਮੇਰੇ ਨੰਬਰ ਤੇ ਕੰਟੈਕਟ ਕਰ ਸਕਦੇ ਹਨ ਮੇਰਾ ਨੰਬਰ ਹੈ 8779937214 ਕੋਸ਼ਿਸ਼ ਰਿਪੀਟ ਕਰਦੇ 8779937214 ਤੇ ਇਹ ਮੇਰੇ ਮਕਾਨ ਵਿੱਚ ਰਹਿ ਰਹੇ ਨੇ ਇਹਨਾਂ ਦੇ ਬੇਟਾ ਬਾਹਰ ਰਹਿੰਦੇ ਨੇ ਇਹਨਾਂ ਦੀ ਨੂੰਹ ਤੇ ਇੱਕ ਪੁੱਤਰੀ ਹੈ ਉਹ ਸਾਡੇ ਘਰ ਵਿੱਚ ਰਹਿੰਦੇ ਨੇ ਇਹ ਆਪ ਖੁਦ ਅਨਪੜ੍ਹ ਨੇ ਤੇ ਇਸ ਕਰਕੇ ਮੇਰੇ ਨਾਲ ਜਿੱਥੇ ਜੇਲੇ ਮਰਜ਼ੀ ਜਾਓ ਲੈ ਕੰਟੈਕਟ ਕਰ ਸਕਦੇ ਹੋ 24 ਆਵਰਸ ਮੈਂ ਕਦੇ ਵੀ ਫੋਨ ਬੰਦ ਨਹੀਂ ਰੱਖਦਾ ਤੇ ਮੈਂ ਜਿਹਾਆਂ ਆਖਣ ਨੂੰ ਐਨਜੀਓ ਨੂੰ ਜਿਹੜੇ ਸਾਡੀ ਹੈਲਪ ਕਰ ਸਕਦੇ ਨੇ ਤੇ ਮੈਂ ਜਿਹਾ ਸਰਕਾਰ ਨੂੰ ਵੀ ਕਹਾਂਗਾ ਤੁਸੀਂ ਵੀ ਥੋੜਾ ਆਪਣਾ ਹੱਥ ਵਟਾਓ ਥੈਂਕ ਯੂ ਬ੍ਰੀਸ